ਕਿੱਥੋਂ ਆਉਣੇ ਸੀ? ਕਿਹੜੇ ਇਸ਼ਕ ਦੀ ਗੱਲ ਕਰਨ ਲੱਗੇ ਆ? ਜਿਹੜਾ ਇਹ ਫੱਕਰ ਲੋਕਾਂ ਨੇ ਕੀਤਾ ਹੈ, ਉਸ ਖੁਦਾ ਦੇ ਨਾਲ ਇਸ਼ਕ ਕੀਤਾ ਹੈ, ਉਸ ਅੱਲਾਹ ਤਾਲਾ ਦੇ ਨਾਲ ਇਸ਼ਕ ਕੀਤਾ ਹੈ। ਕਿਉਂਕਿ ਮੈਂ ਮਾਡਰਨ ਇਸ਼ਕ ਦੀ ਗੱਲ ਨਹੀਂ ਕਰੂੰਗਾ, ਇਸ਼ਕ ਹਕੀਕੀ ਦੀ ਗੱਲ ਕਰੂੰਗਾ, ਇਸ਼ਕ ਮਜਾਜੀ ਦੀ ਗੱਲ ਨਹੀਂ ਕਰੂੰਗਾ। ਕਿਉਂਕਿ ਸਾਈਂ ਬੁੱਲੇ ਸ਼ਾਹ ਨੇ ਆਪਣੇ ਯਾਰ ਨੂੰ, ਆਪਣੇ ਮੁਰਸ਼ਿਦ ਨੂੰ ਪੈਰਾਂ ਦੇ ਵਿੱਚ ਘੁੰਗਰੂ ਪਾ ਕੇ ਨੱਚ ਕੇ ਮਨਾਇਆ ਸੀ। ਹੋ ਜੇ ਨਾ ਹੁੰਦਾ ਇਸ਼ਕ ਤੇ ਆਸ਼ਿਕ ਕਿੱਥੋਂ ਆਉਣੇ ਸੀ? ਜੇ ਨਾ ਰੁੱਸਦੇ ਯਾਰ ਤੇ ਘੁੰਗਰੂ ਕਿਹਨੇ ਪਾਉਣੇ ਸੀ? ਉਹ ਜੇ ਨਾ ਰੁੱਸਦੇ ਯਾਰ ਤੇ ਘੁੰਗਰੂ ਕਿਹਨੇ ਪਾਉਣੇ ਸੀ? ਇਸ਼ਕ ਤੇ ਆਸ਼ਿਕ ਕਿੱਥੋਂ ਆਉਣੇ ਸੀ? ਜੇ ਨਾ ਹੁੰਦਾ ਇਸ਼ਕ ਤੇ ਆਸ਼ਿਕ ਕਿੱਥੋਂ ਆਉਣੇ ਸੀ? ਉਹ ਜੇ ਨਾ ਰੁੱਸਦੇ ਯਾਰ ਤੇ ਘੁੰਗਰੂ ਕਿਹਨੇ ਪਾਉਣੇ ਸੀ? ਜੇ ਨਾ ਰੁੱਸਦੇ ਯਾਰ ਤੇ ਘੁੰਗਰੂ ਕਿਹਨੇ ਪਾਉਣੇ ਸੀ? ਉਹ ਜੇ ਨਾ ਰੁੱਸਦੇ ਯਾਰ ਤੇ ਘੁੰਗਰੂ ਕਿਹਨੇ ਪਾਉਣੇ ਸੀ? ਜੇ ਨਾ ਹੁੰਦਾ ਇਸ਼ਕ ਤੇ ਆਸ਼ਿਕ ਕਿੱਥੋਂ ਆਉਣੇ ਸੀ? ਕਿਹੜੇ ਆਸ਼ਿਕ ਆ? ਜਿਹੜੇ ਰੱਬ ਦੇ ਆਸ਼ਿਕ ਬੈਠੇ ਨੇ, ਜਿਨ੍ਹਾਂ ਦੀ ਉਹਦੇ ਨਾਲ ਲੱਗੀ ਹੋਈ ਹੈ। ਬਾਬਾ ਜੀ, ਇੱਕ ਤੁਹਾਡੇ ਵਰਗਾ ਰੱਬ ਦਾ ਆਸ਼ਿਕ, ਉਸ ਖੁਦਾ ਦਾ, ਉਸ ਅੱਲਾਹ ਤਾਲਾ ਦਾ ਆਸ਼ਿਕ ਉਹਨੂੰ ਸਵਾਲ ਕਰਦਾ ਹੈ, ਪੁੱਛਦਾ ਹੈ ਕਿ ਐ ਰੱਬਾ, ਤੂੰ ਕਦੇ ਇਸ਼ਕ ਕੀਤਾ ਹੈ? ਐ ਰੱਬਾ, ਤੂੰ ਕਦੇ ਇਸ਼ਕ ਕੀਤਾ ਹੈ? ਜੇ ਨਹੀਂ ਕੀਤਾ ਤੇ ਕਰੀਂ ਵੀ ਨਾ। ਐ ਰੱਬਾ, ਤੂੰ ਕਦੇ ਇਸ਼ਕ ਕੀਤਾ ਹੈ? ਜੇ ਨਹੀਂ ਕੀਤਾ ਤੇ ਕਰੀਂ ਵੀ ਨਾ, ਕਿਉਂਕਿ ਤੂੰ ਪਛਤਾਏਗਾ। ਓਏ ਅਸੀਂ ਤੇ ਮਰ ਕੇ ਤੇਰੇ ਕੋਲੇ ਆ ਜਾਣਾ, ਤੂੰ ਮਰ ਕੇ ਕਿੱਥੇ ਜਾਏਗਾ?
ਕਿਉਂਕਿ ਜਿਹੜੇ ਉਹਦੇ ਆਸ਼ਿਕ ਨੇ, ਉਹਦੇ ਨਾਲ ਇਸ਼ਕ ਕੀਤਾ ਹੈ। ਕਹਿੰਦੇ ਨੇ ਬਾਬਾ ਜੀ, ਕਹਿੰਦੇ ਆਸ਼ਿਕ ਵੀ ਦੋ ਪ੍ਰਕਾਰ ਦੇ ਹੋਏ ਨੇ, ਇਸ਼ਕ ਵੀ ਦੋ ਪ੍ਰਕਾਰ ਦਾ ਹੋਇਆ, ਆਸ਼ਿਕ ਵੀ ਦੋ ਪ੍ਰਕਾਰ ਦੇ ਹੋਏ ਨੇ। ਇਸ਼ਕ ਦੋ ਪ੍ਰਕਾਰ ਦਾ ਹੋਇਆ, ਕਹਿੰਦੇ ਇਸ਼ਕ ਹਕੀਕੀ ਤੇ ਇਸ਼ਕ ਮਜਾਜੀ। ਇਸ਼ਕ ਹਕੀਕੀ ਤੇ ਇਸ਼ਕ ਮਜਾਜੀ, ਮਜ਼ਾ ਦੋਹਾਂ ਦਾ ਵੱਖਰਾ। ਇਸ਼ਕ ਹਕੀਕੀ ਤੇ ਇਸ਼ਕ ਮਜਾਜੀ, ਮਜ਼ਾ ਦੋਹਾਂ ਦਾ ਵੱਖਰਾ। ਇਸ਼ਕ ਹਕੀਕੀ ਤੇ ਇਸ਼ਕ ਮਜਾਜੀ, ਮਜ਼ਾ ਦੋਹਾਂ ਦਾ ਵੱਖਰਾ। ਉਹ ਜਿਹਨੇ ਕੀਤਾ ਇਸ਼ਕ ਹਕੀਕੀ, ਜਿਹਨੇ ਕੀਤਾ ਇਸ਼ਕ ਹਕੀਕੀ, ਉਹ ਬਣਿਆ ਵਲੀ ਦਾ ਬੱਕਰਾ। ਬਾਬਾ ਜੀ, ਜਿਹੜਾ ਆਸ਼ਿਕ ਹੈ ਹੈ ਕਹਿੰਦਾ ਏ, ਉਹਨੂੰ ਦਰਗਾਹ ਚੋਂ ਧੱਕਾ ਪੈਂਦਾ ਏ। ਕਿਉਂਕਿ ਕਹਿੰਦੇ ਨੇ ਕਿ ਆਸ਼ਿਕ ਬੱਕਰਾ ਮਸ਼ੂਕ ਕਸਾਈ, ਆਸ਼ਿਕ ਬੱਕਰਾ ਮਸ਼ੂਕ ਕਸਾਈ, ਬਿਸਮਿੱਲਾ ਕਹਿ ਕੇ ਆਸ਼ਿਕ ਬੱਕਰਾ ਮਸ਼ੂਕ ਕਸਾਈ, ਬਿਸਮਿੱਲਾ ਕਹਿ ਕੇ ਛੁਰੀ ਚਲਾਈ।
ਛੁਰੀ ਚਲਾਈ।
ਉਹ ਜਿਹੜਾ ਆਸ਼ਿਕ ਆਇਆ ਹੈ ਕਹਿੰਦਾ ਉਹਨੂੰ ਦਰਗਾਹ ਚੋਂ ਧੱਕਾ ਚੰਗੀ ਭਲੀ ਸੀ ਬਸਤੀ ਦੁਨੀਆ, ਦੁਨੀਆ ਹੀ ਬਦਲ ਗਿਆ।
ਕੱਖਾਂ ਵਾਂਗੂ ਰੋਲ ਦਿੰਦਾ ਸੀ ਤੇ ਵੀ ਮਗਰ ਪਿਆ। ਕੱਖਾਂ ਵਾਂਗੂ ਰੋਲ ਦਿੰਦਾ ਸੀ ਤੇ ਵੀ ਮਗਰ ਪਿਆ। ਕੱਖਾਂ ਵਾਂਗੂ ਰੋਲ ਦਿੰਦਾ ਸੀ ਤੇ ਵੀ ਮਗਰ ਪਿਆ।
ਚੰਗੀ ਭਲੀ ਸੀ ਬਸਤੀ ਦੁਨੀਆ, ਦੁਨੀਆ ਹੀ ਬਦਲ ਗਿਆ।
ਕੱਖਾਂ ਵਾਂਗੂ ਰੋਲ ਦਿੰਦਾ ਸੀ ਤੇ ਵੀ ਮਗਰ ਪਿਆ।
ਯਾਰ ਗੁਲਾਮੀ ਸ਼ਾਹ ਨਾਲ ਕੀਤੇ ਕੌਲ ਪੁਗਾਉਣੇ ਸੀ। ਯਾਰ ਗੁਲਾਮੀ ਸ਼ਾਹ ਨਾਲ ਕੀਤੇ ਕੌਲ ਪੁਗਾਉਣੇ ਸੀ।
ਜੇ ਨਾ ਰੁੱਸਦੇ ਯਾਰ ਨੇ ਘੁੰਗਰੂ ਕਿਹਨੇ ਪਾਉਣੇ ਸੀ? ਜੇ ਨਾ ਰੁੱਸਦੇ ਯਾਰ ਨੇ ਘੁੰਗਰੂ ਕਿਹਨੇ ਪਾਉਣੇ ਸੀ?
ਕਿਉਂਕਿ ਇਹ ਦਰਬਾਰ ਤੇ ਸੰਗਤਾਂ ਆਈਆਂ ਨੇ, ਇੱਥੋਂ ਝੋਲੀਆਂ ਭਰਦੀਆਂ ਨੇ। ਮੈਂ ਪਹਿਲਾਂ ਵੀ ਗੱਲ ਕੀਤੀ ਕਿ ਹੱਥਾਂ ਦੀਆਂ ਲਕੀਰਾਂ ਬਦਲਦੀਆਂ ਨੇ, ਮੱਥੇ ਦੀਆਂ ਤਕਦੀਰਾਂ ਬਦਲਦੀਆਂ ਨੇ, ਪਰ ਸਾਨੂੰ ਮੰਗਣ ਦਾ ਢੰਗ ਚਾਹੀਦਾ, ਤਰੀਕਾ ਚਾਹੀਦਾ, ਸਲੀਕਾ ਚਾਹੀਦਾ ਹੈ। ਕਿ ਰੋਜ਼ ਮੈਂ ਤੇਰੇ ਦਰ ਤੇ ਆਵਾਂ, ਇਹ ਵੀ ਹੋ ਨਹੀਂ ਸਕਦਾ, ਕਿਉਂਕਿ ਮੈਂ ਦੁਨਿਆਵੀ ਬੰਦਾ ਹਾਂ, ਮੈਨੂੰ ਘਰ ਦੇ ਕੰਮ ਵੀ, ਬੱਚਿਆਂ ਨੂੰ ਵੀ ਰੋਟੀ ਦੇਣੀ ਹੈ। ਕਿ ਰੋਜ਼ ਮੈਂ ਤੇਰੇ ਦਰ ਤੇ ਆਵਾਂ। ਬਾਬਾ ਜੀ, ਮੈਂ ਸੱਚੀ ਗੱਲ ਦੱਸਾਂ, ਮੈਨੂੰ ਚਾਰ ਕੁ ਦਿਨ ਪਹਿਲਾਂ ਬਾਬਾ ਜੀ ਨੇ ਕਾਲ ਕੀਤੀ। ਮੇਰੇ ਕੋਲ ਬਾਬਾ ਜੀ ਦਾ ਨੰਬਰ ਨਹੀਂ ਸੀਗਾ, ਇਹਨਾਂ ਨੇ ਮੇਰਾ YouTube ਤੋਂ ਨੰਬਰ ਚੱਕਿਆ, ਮੈਨੂੰ ਕਾਲ ਕੀਤੀ। ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਨਾ, ਇੰਨਾ ਕੁ ਦਿਲ ਨੂੰ ਸਕੂਨ ਮਿਲਿਆ, ਇੰਨੇ ਕਿ ਵੀ ਮੈਂ ਦੱਸ ਨਹੀਂ ਸਕਦਾ ਕਿ ਜੋ ਮੇਰੇ ਦਿਲ ਤੇ ਬੀਤੀ। ਕਿ ਰੋਜ਼ ਮੈਂ ਤੇਰੇ ਦਰ ਤੇ ਆਵਾਂ। ਦੂਜੀ ਵਾਰ ਇਸ ਦਰਬਾਰ ਤੇ ਹਾਜ਼ਰੀ ਭਰਨ ਵਾਸਤੇ ਆਇਆ, ਕਿਉਂਕਿ ਬਾਬਾ ਜੀ ਦੀ ਬੜੀ ਕਿਰਪਾ, ਲਗਾਤਾਰ ਮਹੀਨਾ ਪੂਰਾ ਹੋ ਗਿਆ। ਅੱਜ ਦਾ ਵੀ ਕੰਮ ਆਂਦਾ ਸੀ, ਅਸੀਂ ਕਿਹਾ ਨਹੀਂ। ਕਹਿੰਦੇ ਗਿਆਰਾਂ ਤੋਂ ਸਾਢੇ ਬਾਰਾਂ, ਮੈਂ ਕਿਹਾ ਨਹੀਂ, ਜਿੱਥੇ ਹਾਂ ਆ ਉੱਥੇ ਹਾਂ ਆ, ਚਾਹੇ ਜੋ ਮਰਜ਼ੀ ਹੋ ਜਾਏ, ਫਿਰ ਦੋ ਲੱਗਣ ਚਾਹੇ ਤਿੰਨ ਲੱਗਣ। ਬਾਬਾ ਜੀ, ਕਿ ਰੋਜ਼ ਮੈਂ ਤੇਰੇ ਦਰ ਤੇ ਆਵਾਂ, ਇਹ ਵੀ ਹੋ ਨਹੀਂ ਸਕਦਾ। ਕਿ ਰੋਜ਼ ਮੈਂ ਤੇਰੇ ਦਰ ਤੇ ਆਵਾਂ, ਇਹ ਵੀ ਹੋ ਨਹੀਂ ਸਕਦਾ। ਤੇਰੇ ਦਰ ਤੋਂ ਖਾਲੀ ਜਾਵਾਂ, ਇਹ ਵੀ
ਹੋ ਨਹੀਂ ਸਕਦਾ।
ਕਿ ਰੋਜ਼ ਮੈਂ ਤੇਰੇ ਦਰ ਤੇ ਆਵਾਂ, ਇਹ ਵੀ ਹੋ ਨਹੀਂ ਸਕਦਾ। ਤੇਰੇ ਦਰ ਤੋਂ ਖਾਲੀ ਜਾਵਾਂ, ਇਹ ਵੀ ਹੋ ਨਹੀਂ ਸਕਦਾ। ਉਹ ਕਿਸੇ ਹੋਰ ਦਾ ਮੈਂ ਅਖਵਾਵਾਂ, ਇਹ ਵੀ ਹੋ ਨਹੀਂ ਸਕਦਾ। ਕਿ ਰੋਜ਼ ਮੈਂ ਤੇਰੇ ਦਰ ਤੇ ਆਵਾਂ, ਇਹ ਵੀ ਹੋ ਨਹੀਂ ਸਕਦਾ। ਤੇਰੇ ਦਰ ਤੋਂ ਖਾਲੀ ਜਾਵਾਂ, ਇਹ ਵੀ ਹੋ ਨਹੀਂ ਸਕਦਾ। ਕਿਸੇ ਹੋਰ ਦਾ ਮੈਂ ਅਖਵਾਵਾਂ, ਇਹ ਵੀ ਹੋ ਨਹੀਂ ਸਕਦਾ। ਉਹ ਹੋਰ ਕਿਤੇ ਜੇ ਅੱਖੀਆਂ ਲਾਵਾਂ, ਇਹ ਵੀ ਹੋ ਨਹੀਂ ਸਕਦਾ।
ਕਹਿੰਦੇ ਸਰਕਾਰਾਂ ਵੱਲ ਵੇਖ ਕੇ ਗੱਲ ਚੇਤੇ ਆ ਗਈ ਆ, ਸਰਕਾਰਾਂ ਮੇਰੀਆਂ ਨੇ ਗਲਾਬੇ ਪਾਏ ਹੋਏ ਆ। ਕਿਆ ਬਾਤ ਹੈ ਸਰਕਾਰ, ਉਧਰ ਵੀ ਸਰਕਾਰਾਂ ਨੇ ਪਾਏ, ਇੱਧਰ ਵੀ ਸਰਕਾਰਾਂ ਨੇ ਪਾਏ ਹੋਏ ਆ। ਕਹਿੰਦੇ ਗਲਾਬੇ ਬਾਬਾ ਜੀ, ਇਹ ਗਲਾਬੇ ਪਾਉਣੇ ਸੌਖੇ ਨਹੀਂ। ਕਹਿੰਦੇ ਫਕਰਾਂ ਨੂੰ ਪੁੱਛ ਕੇ ਵੇਖ ਫਕੀਰੀ ਕੀ ਹੁੰਦੀ ਆ, ਫਕੀਰੀ ਐਵੇਂ ਨਹੀਂ ਮਿਲਦੀ। ਇਹ ਗਲਾਬੇ ਪਾਉਣੇ ਬਾਬਾ ਜੀ ਸੌਖੇ ਨਹੀਂ, ਇਹ ਗਲਾਬੇ ਪਾਉਣੇ ਸੌਖੇ ਨਹੀਂ, ਜੇ ਇੱਕ ਵਾਰੀ ਪੈ ਜਾਣ ਫਿਰ ਲਾਉਣੇ ਸੌਖੇ ਨਹੀਂ।
ਚੰਗੀ ਭਲੀ ਸੀ ਬਸਦੀ ਦੁਨੀਆ, ਦੁਨੀਆ ਹੀ ਬਦਲ ਗਿਆ। ਕੱਖਾਂ ਵਾਂਗੂ ਰੋਲ ਦਿੱਤਾ ਜੀ ਤੇ ਵੀ ਨਗਰ ਪਿਆ, ਕੱਖਾਂ ਵਾਂਗੂ ਰੋਲ ਦਿੱਤਾ ਜੀ ਤੇ ਵੀ ਨਗਰ ਪਿਆ। ਯਾਰ ਗੁਲਾਮੀ ਸ਼ਾਹ ਨਾਲ ਕੀਤੇ ਕੌਲ ਪਗਾਉਣੇ ਸੀ, ਯਾਰ ਗੁਲਾਮੀ ਸ਼ਾਹ ਨਾਲ ਕੀਤੇ ਕੌਲ ਪਗਾਉਣੇ ਸੀ। ਜੇ ਨਾ ਰੁੱਸਦੇ ਯਾਰ ਘੁੰਗਰੂ ਕਿਹਨੇ ਪਾਉਣੇ ਸੀ, ਜੇ ਨਾ ਰੁੱਸਦੇ ਯਾਰ ਘੁੰਗਰੂ ਕਿਹਨੇ ਪਾਉਣੇ ਸੀ। ਓ।
ਕਿਉਂਕਿ ਕਹਿੰਦੇ ਨੇ ਅਸੀਂ ਇਹਨਾਂ ਦਰਬਾਰਾਂ ਤੋਂ ਮੰਗ ਕੇ ਖਾ ਰਹੇ ਹਾਂ ਬਾਬਾ ਜੀ, ਇਹਨਾਂ ਦਰਬਾਰਾਂ ਦੀ ਬਦੌਲਤ ਹੀ ਸਾਡੇ ਘਰ ਦਾ ਸਾਡੇ ਘਰ ਦੀ ਰੋਜੀ ਰੋਟੀ ਚੱਲਦੀ ਹੈ। ਇਹਨਾਂ ਦਰਬਾਰਾਂ ਤੋਂ ਹੀ ਸਾਡੀਆਂ ਝੋਲੀਆਂ ਭਰਦੀਆਂ, ਕਿਸੇ ਗੱਲ ਦੀ ਕਮੀ ਨਹੀਂ ਰਹਿੰਦੀ, ਉਹਦੀ ਰਹਿਮਤ ਹੈ। ਪਰ ਬਾਬਾ ਜੀ ਕਦੀ ਮੈਂ ਇਹ ਵੀ ਨਹੀਂ ਕਿਹਾ ਕਿ ਮੈਂ ਇੰਨੇ ਹੀ ਪੈਸੇ ਲੈਣੇ ਆ, ਕਿਉਂਕਿ ਮੈਨੂੰ ਪਤਾ ਹੈ ਕਿ ਇਹ ਸਰਕਾਰਾਂ ਨੇ ਕਮੀ ਵੀ ਨਹੀਂ ਰਹਿਣ ਦਿੱਤੀ। ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਦਾ ਸਾਡੇ ਘਰ ਦੇ ਵਿੱਚ ਦਰਬਾਰ ਹੈ। ਬਾਬਾ ਜੀ ਦੀ ਰਹਿਮਤ ਸਦਕਾ ਪੈਂਹਠ ਫੁੱਟ ਉੱਚਾ ਬਾਬਾ ਜੀ ਦਾ ਮੰਦਿਰ ਬਣਾਇਆ ਗਿਆ। ਸੋ ਉਹਦੀ ਬਦੌਲਤ ਹੀ ਅੱਜ ਇੰਨਾ ਮਾਣ ਤੇ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਕਿਉਂਕਿ ਉਹ ਕਹਿੰਦੇ ਨੇ ਕਿ ਜਹਾਂ ਜ਼ਿਕਰ ਹਬੀਬ ਹੋਤਾ ਹੈ, ਜਹਾਂ ਜ਼ਿਕਰ ਹਬੀਬ ਹੋਤਾ ਹੈ, ਖੁਦਾ ਉਨਕੇ ਕਰੀਬ ਹੋਤਾ ਹੈ। ਕਿ ਜਹਾਂ ਜ਼ਿਕਰ ਹਬੀਬ ਹੋਤਾ ਹੈ, ਖੁਦਾ ਉਨਕੇ ਕਰੀਬ ਹੋਤਾ ਹੈ। ਕੌਣ ਕਹਿਤਾ ਹੈ ਐ ਬਾਬਾ ਜੀ ਤੇਰੇ ਦਰ ਸੇ ਮਾਂਗਣੇ ਵਾਲਾ ਗਰੀਬ ਹੋਤਾ ਹੈ।
ਕਿਉਂਕਿ ਕਹਿੰਦੇ ਨੇ ਕਿ ਯਾਰ ਈ ਸਾਡਾ ਡਾਢਾ ਹੀ ਸੋਹਣਾ, ਜਿਹੜੀ ਮੇਰੀ ਸਰਕਾਰ ਹੈ ਕਿ ਯਾਰ ਈ ਸਾਡਾ ਡਾਢਾ ਹੀ ਸੋਹਣਾ, ਜ਼ੁਲਫਾਂ ਛੱਲੇ ਛੱਲੇ। ਕਿ ਯਾਰ ਈ ਸਾਡਾ ਡਾਢਾ ਹੀ ਸੋਹਣਾ, ਜ਼ੁਲਫਾਂ ਛੱਲੇ ਛੱਲੇ।
ਓ ਲੋਕਾਂ ਦੇ ਯਾਰ ਤਾਂ ਬਹੁਤੇ ਦੇਖੇ, ਪਰ ਸਾਡੇ ਯਾਰ ਤੋਂ ਥੱਲੇ।
ਆਹਾ, ਕਿਆ ਬਾਤ ਹੈ। ਸਰਕਾਰ, ਮੇਰੇ ਬੋਲ ਪਤਾ ਕੀ ਸੀਗੇ? ਇੱਕ ਮਿੰਟ, ਸਾਜ਼ ਮਾੜੇ ਜਿਹਾ ਵੱਟ ਕਰੋ।